ਨਾ 100-200 ਪਿੱਛੇ ਜੁੱਤੀਆਂ ਖਾਣੀਆਂ ਨੇ ਅਸੀਂ ਤੇਥੋਂ ਵੀ ਮੇਰੀ ਰਾਂਦ ਘਟਾਤੀ ਬੱਕਰੀ ਦੀ। ਇਹ ਕੰਮ ਨਹੀਂ ਕਰਦੇ ਯਾਰ। ਮੇਰੀ ਦੱਸ ਦੇ ਵੀ ਏਦੂ ਘੱਟ ਮੈਂ ਦੇਣੀ ਨਹੀਂ। ਉਹਨੂੰ ਦੱਸ ਦੇਣਾ ਲਾਲ ਝੁੱਗੇ ਵਾਲੇ ਨੂੰ ਵੀ ਲਊਗਾ ਕਿ ਨਾ।
ਲਿਆ ਓਏ।
ਕਾਹਨੂੰ ਆ ਉਰੇ, ਪਹਿਲਾਂ ਇਹਨੂੰ ਤਾਂ ਚੋ ਲੈ।
ਇਹ ਚੋ ਲਿਆ।
ਨਹੀਂ, ਮੈਂ ਨਹੀਂ ਲੈਣੀ।
ਇਹ ਨਹੀਂ ਪਸੰਦ ਆਇਆ, ਲੈਣੀ ਨਹੀਂ।
ਹਾਂ, ਬੋਲ।
ਜਾ ਜਾ ਜੇ ਨਹੀਂ ਲੈਣੀ।
ਦੱਸੋ, ਬੋਲੋ। ਨਹੀਂ, ਅਸੀਂ ਵੀ ਰਾਜਸਥਾਨ ਜਾਣੇ, ਅਸੀਂ ਵੀ ਢਿੱਡ ਵਾਸਤੇ ਫਿਰਦੇ ਹਾਂ।
ਤੇ ਯਾਰ ਤੈਨੂੰ ਮੁਫਤ ਦਾ ਅੱਗੇ ਦੇਣ ਲੱਗਾ ਹੈਗਾ ਯਾਰ ਇਹ।
ਮੁਫਤ ਕਿਉਂ ਮਾੜਾ ਰੇਟ ਲਾਤਾ? ਮੁਫਤ ਕਿਉਂ ਕੀ ਜਾਂਦਾ ਇਹ ਰਾਜੂ ਕੋ?
ਕੋਈ ਨਹੀਂ, ਐ ਐ ਐ ਭਾਈ ਦਾ ਕੌਣ ਹੈ?
ਨਹੀਂ, ਰਾਜੂ ਕੋ ਗੁੱਸਾ ਕਰਦਾ, ਮੁਫਤ ਲਾਤਾ ਤੇ ਮੋੜ ਇਹ
ਨਹੀਂ ਫਿਰ ਐ ਨਾ ਪੱਕਾ ਮੁੱਦਾ ਲਾਣਾ,
ਕੰਮ ਤੈਨੂੰ ਵੀ ਪਤਾ ਹੀ ਆ।
ਪੱਕਾ ਮੁੱਦਾ ਲਾਣਾ ਐ ਮੇਰਾ ਭਰਾ ਹੁਣ ਵਿਚਾਰਾ ਮਾਰਨਾ ਯਾਰ ਉਹ।
ਪੱਕਾ ਹੀ ਹੈ ਰਾਜੂ, ਪੱਕਾ ਹੀ ਹੈ।
ਐ ਮਾਰਨਾ ਨਹੀਂ ਹੈਗਾ।
ਤੇ ਮੈਂ ਵੀ ਮਾੜਾ ਰੇਟ
ਓਏ ਨਹੀਂ ਮੁੱਲ ਲਾ ਸਕਦਾ। ਆ ਚੱਲ ਕਿਸੇ ਨੂੰ ਹੋਰ ਦੇਖਾਂਗੇ ਬਾਈ।
ਕੋਈ ਨਾ।
ਕਿਉਂ ਵਿਚਾਰੇ ਦੀ ਕੱਚ।
ਇਹ ਸਾਢੇ ਤੇਰਾਂ ਕਹਿੰਦਾ ਯਾਰ।
ਕਰਦੇ ਬਸ ਹੁਣ ਛੱਡ, ਬਸ ਹੁਣ ਛੱਡ ਦੇ।
ਅੱਠ ਦਾ ਯਾਰ ਭੈਣ ਦਾ ਭਾਈ ਸਕਦਾ ਤੂੰ।
ਕਿਉਂ ਵੀ ਕਿੰਨੇ ਦੇਣੀ ਹੈ?
ਕਿੰਨੇ ਦੀ ਕਹਿੰਦਾ ਫਿਰ ਤੂੰ ਇੱਕੋ ਹੀ?
ਮੈਂ ਤੈਨੂੰ ਦੱਸਤਾ, ਤੂੰ ਦੱਸ ਦੇ ਹੁਣ।
ਮੈਂ ਮੋੜ ਛੱਡ ਪਰ ਮੈਂ ਦੋ ਵਾਰੀ ਦੱਸਤਾ, ਇੱਕ ਵਾਰੀ ਨਹੀਂ ਦੱਸਿਆ।
ਦੱਸ ਤਾਂ ਦਿੱਤਾ ਤੈਨੂੰ।
ਕਿੰਨੇ?
25,000 ਕਿਹਾ ਨੀ ਤੈਨੂੰ ਉਦੋਂ?
25 ਤਾਂ ਤੂੰ ਸਵੇਰੇ ਦਾ ਕਹੀ ਜਾਣਾ ਹੈ, ਹੁਣ ਤਾਂ ਤੂੰ ਹੀ ਕਹੀ ਜਾਣਾ ਹੈ।
25 ਜਦੋਂ ਦੋ ਮੂੰਹ ਦਾ ਮੰਗੇ ਮੋੜ।
ਹਾਂ,
ਮੈਂ ਉਹ ਮੰਗੀ ਤਾਂ ਮਿਲਦੀ ਨਹੀਂ, ਆਪਾਂ ਨੂੰ ਵੀ ਪਤਾ ਹੀ ਆ।
ਦੱਸੋ ਕਿੰਨੇ ਦੀ ਪਾਉਣੀ ਹੈ?
25 25 ਕਰੀ ਜਾਂਦਾ।
ਤੂੰ ਭੱਜਦਾ ਹੈਂ? ਭੱਜ ਆ ਜਾ, ਛਾਲ ਮਾਰ ਟੈਂਪੂ ਉੱਪਰ ਦੀ ਜੇ ਤਾਂ ਖੜ ਜਾ।
ਚੱਲ ਬਾਈ ਵੀ ਲੈ ਆਇਆ ਕਰ।
13,500 ਰੁਪਏ ਖਾਣਾ ਦੀ ਚੱਲਦੀ, ਯਸ ਕਰ ਬੋਲ।
ਜਾ ਭੱਜ। 15,000 ਦਾ ਗਾਹਕ ਹੋਰ ਹੈਗਾ ਕੋਈ ਬਾਈ?
ਹਾਂ।
ਕੋਈ ਗਾਹਕ ਹੈਗਾ? ਓ ਬੱਬੂ ਉਰੇ ਆ।
ਨਾ ਮੰਡੀ ਚ।
ਖੜ ਜਾ, ਆ ਜਾ ਬੱਕਰੀ ਦਵਾਵਾਂ ਬਾਈ। ਓ ਬੱਬੂ ਆ ਜਾ, ਫੜਾਈ ਉਹ ਬੱਕਰੀ ਫੜਾ ਬਾਈ ਨੂੰ, ਉਧਰ ਫੜਾ ਦੇ ਆਤੀ ਬਾਈ।
ਕਿਹੜੀ ਹੈ? ਕੋਈ ਨੀ। ਇਹਦਾ ਕੋਈ ਫੜੀ ਗਿਆ। ਕਿੰਨੇ ਬਾਈ?
ਕਮੀ ਮਾਰੇ।
ਬੱਕਰੀ ਕੇ ਉਹ ਸਾਡੇ ਤਾਂ ਮੰਗਦਾ 35,000, ਤੇਰੇ ਕਿੰਨੇ ਦੀ ਚੱਲਦੀ ਐ? ਮੈਂ ਵੇਚਣੀ ਐ, ਮੈਨੂੰ ਦੱਸ ਕੱਲੀ।
ਘਰੇ ਖੜੀ ਹੋ ਨਾ ਬਾਈ ਇਹਦੀ?
ਯਾਰ ਚਾਹੇ ਕੁਛ ਖੜੀ ਆ ਮਰ ਜੇ ਖੁਰਚ, ਮੈਂ ਚਾਕੂ ਨਾ ਹੁਣੀ ਬਣਾ ਦੂੰ।
ਘਰੇ ਖੜੀ, ਘਰੇ ਖੜੀ।
ਆ ਚਾਕੂ ਹੈਗਾ,
ਕੋਈ ਗੱਲ ਨਹੀਂ, ਹੁਣ ਠੰਡ ਦਾ ਕਰਕੇ ਘਰੇ ਹੁੰਦੀਆਂ।
ਓਏ ਉਵੇਂ ਨਹੀਂ।
ਹੁਣ ਵੜਦੇ ਨੇ ਖੁਰਚੇ ਸਮਾਰ ਦਿੰਦੇ ਆਪਾਂ, ਚਾਕੂ ਹੈਗਾ ਆਪਣੇ।
ਠੰਡ ਦਾ ਕਰਕੇ ਘਰੇ ਹੁੰਦੀਆਂ, ਹੁਣ ਸਿਆਲਾਂ ਦਾ ਕਰਕੇ ਛੱਡੀਆਂ ਨਹੀਂ।
ਨਹੀਂ।
ਗਰਮੀਆਂ 'ਚ ਤਾਂ ਛੱਡਦੇ ਆ।
ਯਾਰ ਦਿਖਾਉਂਗਾ, ਲੈ ਕੇ ਜਾਂਦੇ ਆ ਬਾਹਰ।
ਤੁਹਾਡੇ ਲੋਕ ਤਾਂ ਇੱਧਰ ਨੀਰੇ ਹੀ ਪਾਈ ਜਾਂਦੇ, ਸਾਡੀਆਂ ਬੱਕਰੀਆਂ ਬਾਹਰ ਅਰਜਨ ਖਾ ਕੇ ਆਉਂਦੀਆਂ ਆਮ ਨਹਿਰਾਂ ਨੂਰਾਂ ਤੇ।
ਗਰਮੀਆਂ 'ਚ ਤਾਂ ਛੱਡ ਨਹੀਂ, ਗਰਮੀਆਂ 'ਚ ਤਾਂ ਛੱਡ।
ਸਾਰਾ ਸਿਆਲ ਹੋ ਗਿਆ ਵੜਦੇ ਨੂੰ ਅਰਜਨ, ਅਸੀਂ ਇੱਕ ਦਿਨ ਨਹੀਂ ਰੋਕੀਆਂ ਕਰੀ, ਰਾਤ ਨੂੰ ਡੱਕਦੇ ਆ ਖੋਲੀਆਂ ਨੀਰੇ ਦੀਆਂ। ਥੋੜਾ ਖਾਓ ਕੋਈ ਜ਼ਿਆਦਾ ਖਾਓ ਹੈਂ।
ਨਹੀਂ ਲੋੜ, ਨਹੀਂ ਲੋੜ, ਘਰੋਂ ਖੜੀ ਹੈ।
ਉਹ ਚੱਲ ਤੂੰ ਘਰੋਂ ਖੜੀ ਵਾਲੇ ਪੈਸੇ ਲਾ ਦੇ, ਘਰੇ ਖੜੀ ਵਾਲੇ ਪੈਸੇ ਲਾ ਦੇ, ਲਾ ਦੇ,
ਉਹ ਮਾਲ ਲੈਣ ਜਾਣਾ, ਤੂੰ ਗੱਲ ਨਹੀਂ, ਮਾਲ ਲੈਣ ਜਾਣਾ। ਉਹ ਲਾਈ ਹੁਣ ਕਿਹਦੇ ਮਾਲ ਲੈਣ ਜਾਣਾ।
ਜਦ ਤੂੰ ਘਰੇ ਮਾਰਨਾ ਹੋਊਗਾ ਤਾਂ ਚੱਲੂ।
ਉਹ ਲਾ ਦੇ, ਉਹ ਲਾ ਦੇ, ਚਲਾ ਦਾਂਗੇ ਅਸੀਂ।
ਉਹ ਚੱਲਣੀ ਨਹੀਂ। ਆ ਜਾ ਤੂੰ ਆ ਕਰ, ਦੱਸ ਦੇ ਫਿਰ, ਆ ਜਾ, ਆ ਜਾ ਉਰੇ ਆ ਜਾ, ਕੋਈ ਨਹੀਂ।
ਇੱਧਰ ਖੜ ਜਾਓ ਬਾਈ, ਓਏ ਮੈਂ ਪੁੱਛਿਆ
ਆ ਕੀ ਦਵਾ ਤੈਨੂੰ?
ਮਸਾਂ ਚੋਇਆ ਝੋਟਾ ਚੁਰੀ ਦੀ ਚਰੀ ਦੀ ਪੁਲੀ ਪਾ ਕੇ। ਉਹ ਰਾਹ ਜਾ
ਆ ਕੋਈ ਨਹੀਂ।
ਆ ਜੀ।
ਕਿਹੜਾ ਤੂੰ ਉਰੇ ਆ, ਇੱਧਰ ਮੂੰਹ ਕਰੋ ਵੀਡੀਓ ਨਾ ਕਰੀ। ਓਏ ਝੁੱਗੇ ਚੋਂ ਹੱਥ ਤਾਂ ਕੱਢ ਲੈ, ਇੱਧਰ ਨੂੰ ਆ ਜਾਏਗਾ ਮੂਰੇ।
ਕਿੰਨੇ? ਕੱਢ ਲੈਣਾ ਕਿੰਨੇ? ਕਿੰਨੇ? ਆ ਗਿਆ।
ਉਹ ਤਾਂ ਲੈਂਦਾ ਨਹੀਂ, ਚੱਲ ਕਹਿੰਦਾ ਘਰੇ ਖੜਾ ਲਾਂਗੇ ਸੂਪੂਗੀ। ਇਹ ਆ ਚੱਕ ਸਾਈ।
ਆਹ ਜੋ ਹੈਗਾ ਤੇਰੀ ਬਾਕੀ।
ਕਿੰਨੇ? ਦੱਸ ਤਾਂ ਸਹੀ।
ਬਸ ਬੋਲ ਨਾ ਹੁਣ, ਪੂਰੀ 15,500 ਦੀ ਵੇਚਤੀ।
ਨਹੀਂ ਦੇਣੀ।
ਬਾਬਾ ਰਹਿਣ ਦੇ।
16 ਦੀ ਹੋ ਗਈ ਬਸ।
ਨਹੀਂ, ਮੈਂ ਜਦੋਂ ਮੈਂ 15 ਕਹਿੰਦਾ ਛੱਡ।
ਓਏ ਖਰਚਾ ਯਾਰ।
ਬਸ ਗਣ ਲੱਗ।
ਦੇ ਦੇ ਬੱਟ ਗਰੀਬ ਆਦਮੀ।
ਗੱਲ ਕੀ ਏ?
ਜੇ ਤੇਰਾ ਰਾਂਝਾ ਰਾਜੀ ਹੈ ਤਾਂ ਦੇਈ, ਕਿਤੇ ਕਹਿੰਦੇ ਰਾਜੂ ਨੂੰ ਧੱਕੇ ਮਾਰ ਕੇ ਸੌਦਾ ਕਰਾਇਆ ਮੇਰਾ, ਘਰੇ ਤੇਰੇ ਜੁੱਤੀਆਂ ਪੈਣ, ਗਾਲਾਂ ਖਵਾਵੇਂ।
ਕਰ ਲਾ ਕਰ ਲਾ ਵੀਰੇ, ਚੈੱਕ ਕਰ ਲਾ।
ਜੇ ਤਾਂ ਤੇਰਾ ਰਾਂਝਾ ਰਾਜੀ ਹੈ, ਅੰਦਰਲਾ ਦਿਲ ਕਹਿੰਦਾ ਹੈ।
ਕੋਲੇ ਆਪਣਾ ਪਿੰਡ ਬੜਾ ਦੂਰ ਰਾਮਾ
ਕੋਈ ਨਹੀਂ ਤੂੰ।
ਓ ਬਾਈ, ਜੇ
ਮੇਰਾ ਪਿੰਡ।
ਉਹ ਅੱਗੇ ਗੱਲ ਕਰ ਲੈ ਯਾਰ।
ਤੇਰਾ ਦਿਲ ਮੰਨਦਾ ਤਾਂ ਸੌਦਾ ਦੇਈ, ਨਹੀਂ ਨਾ ਦੇਈ ਯਾਰ।
ਮੁੰਦਰੀ ਵਿਕ ਰਿਹਾ, ਵਿਕਰੀ ਵੀ ਨਹੀਂ ਆਏ।
ਇਹ ਤਾਂ ਤੂੰ ਕਹਿੰਦਾ ਮੇਰਾ ਕੋਈ ਵਿਕਿਆ ਨਹੀਂ ਕੁਸਮਾ, ਚੱਲ ਤੇਰਾ ਗਰੀਬ ਦਾ ਫਾਇਦਾ ਕਰਾ ਦਈਏ।
ਹੁਣ ਹੋ ਉੱਥੇ ਲੱਗ ਗਿਆ ਮੁੰਡੇ ਦਾ।
18 ਹੀ ਲੈ ਯਾਰ, 18 ਹੀ।
ਹੈਂ?
ਨਾ।
ਕੋਈ 18 ਦੀ ਨਹੀਂ ਵਿਕਦੀ, ਫੜਾ, ਤੇਰੀ ਮਰਜ਼ੀ ਆ ਫਿਰ। ਨਾ ਕੋਈ ਧੱਕਾ ਨਹੀਂ, ਉਹ ਅਗਲਾ ਜਾਂਦਾ ਘੇਰਿਆ
ਦੇਖ ਲੈ।
ਮੈਂ ਤੈਨੂੰ ਕਹਿਤਾ ਕਰਕੇ
ਮੈਨੇ, ਮਾਲ ਪੂਰਾ ਹੋਇਆ ਖੜਾ, ਲੈ ਕੇ ਜਾ ਰਿਹਾ ਬਾਬਾ ਗਿਆਨੀ ਹੈ ਨਾਲ। ਉਹ ਤਾਂ ਕਹਿੰਦਾ ਅਸੀਂ ਤਾਂ ਜਾਂਦੇ ਹਾਂ ਗੱਡੀ ਭਰ ਕੇ, ਮਸਾਂ ਘੇਰਿਆ ਜਾਂਦਾ।
ਸਸਤੀ ਲੱਗਦੇ ਸਾਡੇ ਨਾਲ ਰੱਖ ਲੈ, 15 ਦੀ ਫੜ ਲੈ, ਸਾਡੇ ਨਾਲ ਝਾਕੜੀਆਂ ਦੇਣਾ ਤੇ ਰੋਜ਼ ਤੁਹਾਨੂੰ ਜੇ
ਉਹ ਫੜੀਆਂ ਨੇ, ਫੜਾ ਬਾਬਾ ਜੀ, ਦੇ ਦੇ ਨਾ ਪਰ।
ਉਹ ਗੱਲ ਲੱਗ ਸੀ ਯਾਰ, ਨੂੰ ਕਹੂੰ ਕਾਂਗਾ ਹੋਈ ਜਾਂਦਾ ਯਾਰ।
ਚੱਲ ਦੇ।
ਹੈਂ?
ਭਰਾ।
ਹੋ ਚੱਲ
ਨਾ ਇੱਧਰ ਕਹਿ ਵੀਡੀਓ ਨੂੰ, ਪਿਛਾਂ ਹੋ, ਕੱਲ
ਭਰਾ।
ਠੀਕ ਆ।
ਨੂੰ ਲੋਕ ਮੇਰੇ ਜੁੱਤੀਆਂ ਮਾਰਦੇ ਨੇ ਯਾਰ, ਰਾਜੂ ਧੱਕੇ ਕਰਦਾ।
ਨਹੀਂ ਨਹੀਂ ਨਹੀਂ।
ਮੈਂ ਧੱਕੇ ਨਹੀਂ ਕਰਦਾ।
ਨਹੀਂ,
ਮੈਂ ਤਾਂ ਤੂੰ ਕਹਿੰਦਾ ਮੇਰਾ ਰੁਪਈਆ ਨਹੀਂ ਵਟਿਆ, ਗਰੀਬ ਆਦਮੀ ਆ ਬਾਬਾ ਜੀ ਮਹਾਰਾਜ।
ਉੱਚੀ ਬੋਲ ਮਾੜਾ, ਉੱਚੀ ਉੱਚੀ। ਉਹ ਉੱਚੀ ਕਹਦੇ ਮਾੜਾ ਜਿਹਾ, ਉੱਚੀ ਕਹਦੇ ਕਿ ਹਾਂ ਠੀਕ ਹੈ।
ਠੀਕ ਆ, ਠੀਕ ਆ,
ਓ
ਠੀਕ ਆ, ਠੀਕ ਆ।
ਠੀਕ ਆ, ਠੀਕ ਆ।
ਹੋਰ ਕਹੇ।
ਠੀਕ ਹੈ, ਸੌਦਾ ਹੋ ਗਿਆ, ਸੌਦਾ
ਠੀਕ ਆ ਜੀ, ਠੀਕ ਆ।
ਠੀਕ ਹੈ,
ਹੋ ਗਿਆ।
ਠੀਕ ਹੈ।
ਲੈ ਫੜ ਇਹ 2000, 3, 4, 5, 6, 7, 8, 9, 10, 11, 12, 13, 14, 15,000।
ਖੜ ਜਾ।
ਦੁਬਾਰੇ ਗਿਣੇ ਇਹਨਾਂ ਨੂੰ ਮੜੀ।
ਹਾਂ, 15 ਹੋ ਗਏ।
ਆ ਫੜ 16। ਖੁਸ਼ ਹੈ? ਛੋੜ ਕਰਦੇ ਚਾਹੇ ਜੋ ਮਰਜ਼ੀ ਨੂੰ। ਲਿਖਿਆਈ ਤੇਰੀ, ਉਹ ਆਪਦੀ ਲਾਊਗਾ, ਤੂੰ ਆਪਦੀ ਲਾਈ। ਤੇ ਇੱਕ Nott ਇਹਨਾਂ ਚੋਂ ਦੇ ਦੇ ਸਾਨੂੰ ਦੋ ਜਣਿਆਂ
ਰਾਜੂ।
ਹੈਂ। ਹਾਂਜੀ ਤਰਸੇਮ ਜੀ,
ਇਧਰ ਹੋ ਕੇ ਕਰ।
ਬਹੁਤ ਵਧੀਆ, ਬਹੁਤ ਵਧੀਆ। ਹੈਂ, ਵਧੀਆ ਵਧੀਆ। ਹੈਂ, ਬਹੁਤ ਵਧੀਆ ਚੱਲ ਰਿਹਾ, ਬਹੁਤ ਵਧੀਆ ਚੱਲ ਰਿਹਾ। ਲੈਬ ਕਰਦੇ ਪਈ, ਕਹਿੰਦਾ ਮੁੰਡੇ ਇੰਤਜ਼ਾਰ ਕਰੀਏ। ਅੱਛਾ, ਲੈਬ ਨਹੀਂ ਕਰਨਾ, ਲੈਬ ਨਹੀਂ ਕਰਨਾ ਬਈ, ਸੌਦਾ ਲੈਬ ਨਾ ਕਰਿਆ ਕਰੋ, ਸਾਰਿਆਂ ਨੂੰ ਕਹਿ।
ਬੋਲਣੀ
ਨੰਗ ਤਾਂ ਢੱਕਣਾ ਹੀ ਆਪਦਾ।
ਚਲਾ ਦੇ ਤੂੰ ਯਾਰ ਬੰਦੇ ਕਿਸੇ ਨੇ ਕੋਟੀ ਪਾ ਲਈ, ਕਿਸੇ ਨੇ ਵੱਟ ਕਰ ਲਿਆ।
ਕੱਪੜਾ ਕੁਪੜਾ ਦਾ ਕੋਈ ਚੱਕਰ ਨਹੀਂ।
ਕੱਪੜਿਆਂ ਦੇ ਕੋਈ ਚੱਕਰ ਨਹੀਂ, ਕੱਪੜੇ ਦਾ ਕਿਤੇ ਮਾੜੇ ਕਿਤੇ ਤਾੜੇ।
ਜੇ ਪੱਗ ਬੰਨ੍ਹ ਲਈ ਫਿਰ ਸਰਦਾਰ ਬਣ ਗਿਆ ਉਹ ਸਾਰਾ ਘਰੋਂ ਵਿਚਾਰਾ ਕਿਵੇਂ।
ਤੇ ਤੁਹਾਡੇ ਤਗੜੇ ਹੁਣ ਸਾਡੇ ਤੋਂ ਮਾੜੇ ਬੱਕਰੇ ਸਾਡੇ ਕੋਲੇ ਆ।
ਉਹ ਆਏ ਨਹੀਂ ਯਾਰ, ਬੱਕਰੀਆਂ ਤਾਂ ਮੈਨੂੰ ਵੀ, ਮੈਂ ਵੀ ਬੱਕਰੀਆਂ ਰੱਖਣ ਵਾਲਾ।
ਉਹ ਬੱਕਰੀ ਬਾਹਰ ਆਇਆ।
ਤੇ ਦੱਸੋ ਤੁਹਾਡੇ ਭਾਅ ਨਾ ਚੱਲੇ ਤਾਂ।
ਇਹ ਚੱਲੂ ਯਾਰ ਹੁਣ।
20 ਲਾਤਾ ਭਾਈ, ਤੇਰੀ ਜ਼ਬਾਨ ਤੇ ਫੁੱਲ ਚੜ੍ਹਦੇ, ਅਗਲਾ ਮੰਨ ਨਹੀਂ ਰਿਹਾ।
ਹੋਰ ਥੋੜਾ ਕਣ ਅੱਗੇ ਥੋੜਾ ਜਿਹਾ ਵਧਾ ਲਾ।
21,000 ਦੀ ਦੇ ਦਿਓ ਜੀ।
ਨਹੀਂ।
ਸਾਡੇ ਕੀ ਕਰਦੇ?
ਸਾਡੇ ਕੀ ਕਾਹਨੂੰ ਕਰਦੇ, ਬਾਈਓ ਕਰਦੇ, ਬਾਈ ਕਰਦੇ, 23 ਦੀ ਦਿੰਨਾ।
ਨਹੀਂ ਬਾਈ।
ਫਿਰ ਹੁਣ ਮੈਂ ਕੀ ਕਰਾਂ ਦੱਸ ਬਈ, ਤੇਰੀ ਸੱਟ ਹੈ ਕੁਛ ਮਾੜਾ ਮੋਟਾ ਦਮ ਹੈ? ਉਹਨੇ ਕੀ ਮੰਗਿਆ ਬਾਈ ਨੇ?
ਬਸ ਇਦੂ ਥੱਲੇ ਇਹਦਾ ਸੌਦਾ ਹੁਣ ਇਦੂ ਥੱਲੇ।
ਤੁਸੀਂ ਮੰਗਿਆ ਕੀ ਦੀ ਇਹਦਾ?
35,000 ਰੁਪਇਆ ਮੰਗਿਆ ਸੀ ਬਾਈ। ਇਹਨਾਂ ਬਾਈਆਂ ਨੂੰ ਸਾਰਾ ਕੁਝ ਦੱਸ 30,000 ਦੀ ਬੱਕਰੀ ਦੇਣੀ।
ਪਹਿਲੀ ਦੱਸਤਾ ਜੀ।
ਗੱਬਣ ਫੰਡਰ ਦੀ ਕੋਈ ਤਸੱਲੀ ਜੀ?
ਗੱਭਣਾ ਬੱਕਰੀ।
ਦਿਖਾਸੀ ਤਸੱਲੀ ਨਹੀਂ ਦਿੰਦੇ, ਮਾਲਕ ਦੇਊਗਾ ਤਸੱਲੀ। ਉਹ ਵੇਚਣ ਵਾਲਾ, ਤੂੰ ਲੈਣ ਵਾਲਾ।
ਐਸਾ ਰਾਜੂ ਫੰਡਰ ਕਹਿ ਕੇ ਲੈਣੀ। ਫੰਡਰ ਕਹਿ ਕੇ ਲੈ ਲੈ ਵੀਰੇ, ਫੰਡਰ ਕਹਿ ਕੇ ਲੈ। ਪੰਜੇ ਬੱਕਰਾ ਫੰਡਰਾਂ ਮੰਨ ਕੇ ਲੈ, ਕੋਈ ਚੱਕਰ ਨਹੀਂ।
ਠੀਕ ਆ, ਨਜ਼ਾਰਾ ਆ ਗਿਆ।
ਫਿਰ ਗੱਲ ਸੁਣ ਲੈ ਬਾਈ, ਐ ਬੱਕਰੀ ਨਹੀਂ ਮਿਲਣੀ।
ਫੰਡਰ ਕਹਿ ਕੇ ਲੈ ਲੈ, ਕੋਈ ਨਾ ਆਪਾਂ ਨੂੰ।
ਬੱਕਰੀ ਚੰਗੀ ਐ, ਜੋਬਨ ਵਾਲੀ ਬੱਕਰੀ ਐ।
ਛੇ ਦੰਦ ਆ ਵੀਰੇ, ਦੂਜੇ ਸੂਏ ਸੁੰਦੀ ਆ ਪੱਠ ਇਹ।
ਉਹਨਾਂ ਫੜ ਕੇ ਲਈ ਜਵਾਕ ਜਾ ਓਏ ਪੀਲੀ ਕੋਟੀ ਵਾਲਿਆ।
ਫੜ ਲੈ, ਫੜ ਲੈ।
ਲਿਆ ਉਰੇ।
ਦੰਦ ਵੀ ਛੇ ਆ ਇਹ ਤਾਂ ਲੈ।
ਉਹ ਮੈਂ ਦੇਖ ਲਈ ਯਾਰ, ਤੂੰ ਦੱਸ ਨਾ ਦੱਸ, ਆਪਾਂ ਨੇ ਦੇਖੀ ਕਿਹੜਾ ਐਵੇਂ ਪਾਲੀਆਂ ਅਸੀਂ, ਸਾਨੂੰ ਕਿਹੜਾ ਪਤਾ ਨਹੀਂ।
ਨਾ ਨਾ, ਇਹ ਤਾਂ ਗੱਲ ਆ, ਉਹਦਾ ਕੋਈ ਗੱਲ ਨਹੀਂ।
ਅਸੀਂ ਤਾਂ ਸਿੰਗਾਂ ਤੋਂ ਦੱਸਦਾ ਵੀ ਬੱਕਰੀ ਇੰਨੇ ਦੰਦ ਹੋਊਗੀ।
ਨਹੀਂ, ਕੋਈ ਗੱਲ ਨੂੰ ਕਹਿ ਕੇ ਵੇਚਾਂਗੇ।
ਬੱਕਰੀ ਕਿਹੜਾ ਬੁੜੀ ਹੈ, ਜਵਾਨ ਪੁੱਟ ਪੱਠ ਹੈ ਇਹ।
ਨਾ ਕੰਨੀਆਂ ਮਿੰਟ ਤਾਂ ਕੱਢ ਕੇ ਛੇ ਦੰਦ ਆ ਬਾਈ ਇਹ ਤਾਂ।
ਉਹ ਤਾਂ ਦੇਖ ਲਈ ਆਪਾਂ ਨੇ ਯਾਰ, ਲੈ ਨਵੇਂ ਬੱਕਰੀ ਹੈ, ਜਮਾ
ਮੈਂ ਕਿਹਾ ਕੋਈ ਚੱਕਰ ਨਹੀਂ,
ਦੂਜੇ
ਨਵੀਂ ਹੈ
ਛੇ ਦੰਦ ਆ।
ਸੂਏ ਨਾ।
ਮਿੱਠੂ। ਅਗੜਾ ਪਾਗਲ ਆ ਯਾਰ।
ਦੂਜੇ ਸੂਏ ਸੁੰਦੀ ਆ।
ਲਵੀਂ ਆ ਸਿੰਘ ਦੱਸਣਗੇ।
ਸਿੰਗਾਂ ਤੋਂ ਦੱਸਦੇ ਨੇ ਪਤਾ ਉਮਰ ਵੀ ਇੰਨੀ ਉਮਰ ਦੀ ਹੋਊਗੀ। ਬਾਈ ਛੇ ਪਸੰਦ ਹੈ ਤਾਂ ਬੱਕਰੀ ਹੈ ਸਿੰਧ ਦੀ ਘੋੜੀ ਵਰਗੀ।
ਉਹਦੇ ਪਾਉਣੀ ਚਾਹੀਦੀ ਹੈ ਨਾ ਜਿਹੜੇ ਨੇ ਲੈਣੀ ਹੈ।
ਕੋਈ ਨਹੀਂ, ਹਾਂ ਵੀਰੇ, ਪਸੰਦ ਹੋਈ ਬਸ।
ਸਰਦਾਰ ਜੀ ਨੂੰ ਬੱਲਾ ਵੇ ਬੁਲਾ ਲਓ ਸਰਦਾਰ ਜੀ ਨੂੰ।
ਇੱਧਰ ਆ ਯਾਰ, ਉਰਾਂ ਤਾਂ ਜਾ।
ਚੱਲ ਤੂੰ ਤਾਂ ਬੋਲ ਰਾਜੂ ਯਾਰ।
ਉਹ ਲੈਬ ਦਾ
ਤਾਂ ਪਸੰਦ ਹੀ ਹੈ, ਤੁਸੀਂ ਪਸੰਦ ਕਰੋ।
ਸਰਦਾਰ ਸਾਹਿਬ ਤੁਸੀਂ ਪਸੰਦ ਤਾਂ ਕਰ ਲਓ।
ਇਹੀ ਮੁੰਡਾ ਪਸੰਦ ਕਰਨ ਵਾਲਾ ਯਾਰ, ਇਹ ਛੱਡਿਆ ਹੋਇਆ ਖੜਾ।
ਇਹ ਤਾਂ ਕਹਿੰਦੇ ਵੀ ਸਰਦਾਰ ਤਾਂ ਕਹਿੰਦੇ ਇਸੇ ਤੇ ਵਿਸ਼ਵਾਸ ਹੈ ਸਾਨੂੰ। ਹੁਣ ਤੇਰੇ ਤੇ ਵਿਸ਼ਵਾਸ ਆ ਵੀ ਅਗਲਿਆਂ ਦਾ ਨਾਲ ਤੋਂ ਆਏ ਆ ਜਾਂ ਤੁਰ ਕੇ।
ਫਿਰ ਮੈਂ ਤਾਂ ਦੇਖ ਲਾਈ ਜਾਂਦਾ ਹੁਣ ਅੱਗੇ।
ਕਿੰਨਾ ਲਾਤਾ?
ਬਸ ਉੱਥੇ ਇੱਕ ਹੀ ਬਾਈ।
ਬਾਈ ਲਾਤਾ ਆ, ਲੈ ਲੈ ਰਾਜੂ।
ਬਾਈ ਅੰਡਾ।
ਬਾਈ ਅੰਡਾ ਇਹ ਕੋਈ ਗੱਬਣ ਵੀ ਨਹੀਂ ਹਜੇ ਤੱਕ ਯਾਰ, ਜੇ ਮਰ ਜਾਣਾ।
ਨਹੀਂ, 23 ਲਾਇਆ ਮੈਂ।
ਕੋਈ ਨਹੀਂ ਵੀਰੇ, ਕੋਈ ਨਹੀਂ, ਕੋਈ ਨਹੀਂ, ਆਪਾਂ 23 ਵੀ ਨਹੀਂ ਦਿੰਦੇ, ਫੜਾ ਦੇ ਕੋਈ
ਤੇਈ ਵੱਧ ਕਰਤਾ ਸਮਾਂ। ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਾਜੂ ਲਿਆ।
23 ਲਾਇਆ ਹੈ।
ਰਾਜੂ, ਰਹਿਣ ਦੇ, ਰਹਿਣ ਦੇ, ਰਹਿਣ ਦੇ ਬਾਈ।
ਫੜਾ ਦੇ, ਕੋਈ ਨਹੀਂ, ਕੋਈ ਨਹੀਂ।
ਮੈਂ ਛੱਡਤਾ ਆ ਦੇ ਸਾਈ ਜੀ ਤੁਹਾਡੀ ਆ ਲਓ।
ਰਹਿਣ ਦੇ, ਕੋਈ ਨਹੀਂ, ਬਸ ਆ ਜਾਓ।
ਨਾ ਨਾ, ਆਪਾਂ ਝੂਠ ਨਹੀਂ ਬੋਲਦੇ।